Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਅੰਦਰ ਲਗਾਤਾਰ ਕਤਲ ਵਰਗੀਆਂ ਵੱਡੀਆਂ ਘਟਨਾਵਾਂ ਵਿੱਚ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ। ਇਸ ਦੇ ਚਲਦਿਆਂ ਵਿਧਾਨ ਸਭਾ ਹਲਕਾ ਭਦੌੜ ਦੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਦੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਸੁਖਜੀਤ ਸਿੰਘ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਬਰਨਾਲਾ ਤੋਂ ਬਿਊਰੋ ਰਿਪੋਰਟ।
ਹਾਂ ਜੀ, ਬਲਕਰਨ ਸਿੰਘ ਆ ਜੀ। ਘਟਨਾ ਜੀ ਛੰਨਾ ਗੁਲਾਬ ਸਿੰਘ ਜੀ, ਮੇਰੇ ਚਾਚੇ ਦਾ ਮੁੰਡਾ ਸਰਪੰਚ ਸੀਗਾ ਜੀ। ਉਹ ਸਾਡੇ ਘਰੋਂ ਅਸੀਂ ਇਕੱਠੇ ਬੈਠੇ ਰੋਟੀ ਖਾਈ ਜਾਂਦੇ ਸੀਗੇ। ਉਹ ਰੋਟੀ ਖਾ ਕੇ ਬਾਹਰ ਨਿਕਲਿਆ ਬਾਹਰ 'ਚ, ਅਤੇ ਬਾਹਰ ਜੀ ਇੱਕ ਮੁੰਡਾ ਚਿੱਟਾ ਲਾਉਂਦਾ ਜੀ, ਸਾਡੇ ਪਿੰਡ 'ਚ ਤਿੰਨ ਚਾਰ ਲਾਉਂਦੇ ਆ। ਉਹ ਉਹਨੂੰ ਉਹਦੇ ਨਾਲ ਜਿੱਦਣ ਲੱਗ ਗਿਆ ਮੁੰਡਾ ਆ ਕੇ। ਜਦੋਂ ਜਿੱਦਣ ਲੱਗ ਗਿਆ ਜੀ, ਮੈਂ ਗਿਆ ਬਾਹਰ ਅਤੇ ਮੈਂ ਜਾ ਕੇ ਉਹਦੇ ਨੂੰ ਇਹ ਜਿੱਦਣ ਜੇ ਪਏ ਅਤੇ ਮੈਂ ਛੁਡਾ ਤੇ। ਮੁੜ ਕੇ ਜੀ ਉਹ ਆਪਦੇ ਆਪਦੇ ਘਰਾਂ ਨੂੰ ਵਗ ਗਏ, ਉਹ ਆਪਦੇ ਘਰੇ ਵਗ ਗਿਆ। ਅਤੇ ਜਦੋਂ ਇਹ ਤੋਂ ਬਾਅਦ ਅਸੀਂ ਗਏ ਜੀ, ਉਹ ਕਹਿੰਦੇ ਵੀ ਬੰਦੇ ਇਕੱਠੇ ਕਰੀ ਜਾਂਦੇ ਆ। ਮੈਂ ਕਿਹਾ ਚੱਲ ਅਸੀਂ ਉਹਨਾਂ ਦੇ ਘਰੇ ਵਗ ਗਏ ਜੀ, ਮੇਰੇ ਚਾਚੇ ਦੇ ਮੁੰਡੇ ਸਰਪੰਚ ਦੇ। ਕਦੋਂ ਉਹਨਾਂ ਦੇ ਘਰੇ ਗਏ, ਉਹ ਜੀ 40-50 ਜਾਣੇ ਇਕੱਠੇ ਹੋ ਕੇ ਆ ਗਏ ਅਤੇ ਮੁੜ ਕੇ ਜੀ ਉਹਨਾਂ ਕੋਲ ਕਿਰਪਾਨਾਂ ਵਰਸੇ ਨਾਲੇ ਫਾਇਰ ਕੀਤੇ ਉਹਨਾਂ ਨੇ। ਇਹਦੇ ਜੀ ਢਿੱਡ 'ਚ ਵਰਸਾ ਵੱਜ ਗਿਆ। ਬਸ ਇਹਦੀ ਆਉਂਦੇ ਜੀ ਪਹਿਲਾਂ ਇਹਨੂੰ ਭਦੌੜ ਲੈ ਕੇ ਗਏ, ਉੱਥੇ ਜੀ ਆਕਸੀਜਨ ਹੈ ਨਹੀਂ ਸੀਗੀ, ਤਾਂ ਕਰਕੇ ਜੀ ਉਹਨਾਂ ਨੇ ਇੱਥੇ ਬਰਨਾਲੇ ਤੋਰਤਾ। ਇੱਥੇ ਜੇਲ੍ਹ ਕੋਲ ਆ ਕੇ ਜੀ ਇਹਦੇ ਸਾਹ ਪੂਰੇ ਹੋ ਗਏ।
ਕਿੰਨੇ ਟਾਈਮ ਦੀ ਘਟਨਾ?
ਇਹ 7, 7:30 ਵਜੇ ਹੋਈ ਆ ਜੀ।
ਕਿੰਨੇ ਜਣੇ ਤੇ ਹਮਲਾ ਹੋਇਆ ਹੈਗਾ ਜੀ? ਕਿੰਨੇ ਨੇ ਜ਼ਖਮੀ?
ਜਾਣੇ ਅਸੀਂ ਸੀਗੇ ਜੀ 5-7 ਜਾਣੇ, ਉਹ ਸੀਗੇ ਘੱਟੋ ਘੱਟ 50 ਜਾਣਿਆਂ ਦੇ ਆਸ-ਪਾਸ।
ਕਿੰਨੇ?
ਹੋਰ ਕਿਹੜੇ ਕਿਹੜੇ ਸੱਟਾਂ ਵੱਜੀਆਂ ਜੀ?
ਸੱਟਾਂ ਜੀ ਸਾਡੇ ਹਜੇ ਵਾਹਵਾ ਜਾਣਿਆਂ ਦੇ, 5-7 ਜਾਣਿਆਂ ਦੀ ਆ, ਸਾਰਿਆਂ ਦੀ ਆ ਸੱਟਾਂ। ਕਿਉਂ ਅਸੀਂ ਘੱਟ ਸੀਗੇ ਜੀ ਜਾਣੇ ਅਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀਗਾ। ਉਹਨਾਂ ਕੋਲ ਆਪਦਾ, ਉਹ ਘਰੋਂ ਤਿਆਰ ਹੋ ਕੇ ਆਏ ਸੀਗੇ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਅਸੀਂ ਤਾਂ ਜੀ ਇਹੀ ਚਾਹੁੰਦੇ ਹਾਂ ਵੀ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਫੜ ਲਓ, ਕਿ ਪੁਲਿਸ ਵਾਲਿਆਂ ਨਾਲ ਗੱਲ ਕਰਾ ਕੇ ਦਵੱਲੇ ਆ ਜੀ ਉਹ ਘਰੋਂ ਨਾ ਭਦੌੜ ਵਾਲੀ ਪੁਲਿਸ ਆਈ ਆ ਟਾਈਮ 'ਤੇ, ਆਪਦਾ ਪਈ ਰਹਿੰਦੇ ਆ ਉੱਥੇ।
ਕੀ ਲੱਗਦਾ ਵੀ ਜਿਹੜਾ ਚਿੱਟਾ ਰੋਕਣ ਨੂੰ ਲੈ ਕੇ ਸਰਪੰਚ ਦਾ
ਕਾਰਵਾਈ ਹੋਵੇ।
ਬਸ ਚਿੱਟਾ ਰੋਕਣ ਨੂੰ ਕਾਹਦਾ ਬਈ ਯਾਰ, ਜਿਹੜੇ ਬੰਦੇ ਸਾਡੇ ਬੰਦੇ ਦੇ ਮਾਰ ਕੇ ਗਏ ਆ ਵੀ ਉਹਨਾਂ ਨੂੰ ਫੜੇ ਪੁਲਿਸ, ਅਸੀਂ ਤਾਂ ਇੰਨਾ ਹੀ ਕਹਿੰਦੇ ਆ।
ਜੇ ਆਪਾਂ ਸਰਪੰਚ ਦੀ ਗੱਲ ਕਰੀਏ ਕਿ
ਹਾਂ, ਸੁਭਾਅ ਬਾਈ ਯਾਰ ਪੂਰਾ ਵਧੀਆ ਸੀਗਾ। ਜੇ ਬਾਈ ਸੁਭਾਅ ਮਾੜਾ ਹੁੰਦਾ, ਪਿੰਡ ਸਰਪੰਚ ਕਿਉਂ ਬਣਾਉਂਦਾ?
450 ਵੋਟ ਨਾਲ ਜਿੱਤਿਆ ਬਾਈ।
ਹਾਂ, ਉਹਨਾਂ ਨੂੰ ਤਾਂ ਬਾਈ 250 ਵੋਟ ਵੀ ਨਹੀਂ ਪਈ ਸੀਗੀ, ਦੂਜਿਆਂ ਨੂੰ ਤਾਂ ਪੂਰੀ।
ਦੂਜੀ ਕਿਹੜੀ?
ਇਹ
ਦਾ ਮਰਡਰ ਦਾ ਵੀ ਸਰਪੰਚ ਸੀਗਾ ਸਾਡਾ ਮੁੰਡਾ ਸੁਖਜੀਤ ਸਿੰਘ, ਤੇ ਮੁੰਡੇ ਜਿਹੜੇ ਚਿੱਟਾ ਚੁੱਟਾ ਲਾਉਂਦੇ ਸੀ ਉਹਨਾਂ ਨੂੰ ਇਹ ਰੋਕਦਾ ਸੀਗਾ। ਪਿੰਡ 'ਚ ਨਸ਼ੇ ਪੱਤੇ ਦੀ ਸਮਗਲਿੰਗ ਵੀ ਕਰਦੇ ਆ ਉਹ, ਤੇ ਆਪ ਵੀ ਐਡਿਕਟ ਬਹੁਤ ਉਹ।
ਤੇ ਕਿਹੜੇ ਪਿੰਡ ਦਾ ਸਰਪੰਚ ਸੀ ਤੇ ਕੀ?
ਇਹ ਛੰਨਾ ਗੁਲਾਬ ਸਿੰਘ ਦਾ ਸਰਪੰਚ ਸੀਗਾ ਜੀ। ਤੇ ਹਮਲਾ ਦੂਜੀ ਧਿਰ ਨੇ ਕੀਤਾ, ਜਿਹੜਾ ਮੰਨ ਲਾ ਸਰਪੰਚੀ ਦੇ ਵਿੱਚ ਚੋਣ ਲੜ ਰਹੇ ਸੀ, ਹਾਰੇ ਹੋਏ ਸੀਗੇ।
ਕੀ ਹਮਲਾ ਕਿਹੜੀ ਚੀਜ਼ ਨਾਲ
ਇੱਕ ਮਿੰਟ ਬਾਈ।